ਬੰਮ ਬੰਮ ਭੋਲੇ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰੇ ਹਰੇ ਮਹਾਦੇਵ, ਹਰੇ ਹਰੇ ਮਹਾਦੇਵ, ਬੰਮ ਬੰਮ ਭੋਲੇ।
ਜੀ ਸਰ, ਆਪਣਾ ਨਾਮ ਦੱਸ ਕੇ ਤੇ ਆਪਣੀ ਸੰਸਥਾ ਦਾ ਨਾਮ ਦੱਸ ਕੇ ਜਿਹੜੇ ਅੱਜ ਦਾ ਉਪਰਾਲਾ ਤੁਹਾਡਾ।
ਮੇਰਾ ਨਾਮ ਅਸ਼ੋਕ ਸਹਿਗਲ, ਜੈ ਸ਼ਿਵਦੀਪ ਸੇਵਾ ਸੁਸਾਇਟੀ ਦਾ ਸੇਵਾਦਾਰ। ਅੱਜ 16ਵੇਂ ਭੰਡਾਰੇ ਦਾ ਆਗਾਜ਼ ਹੋਣ ਜਾ ਰਿਹਾ ਮਾਧੋਪੁਰ ਰੇਲਵੇ ਸਟੇਸ਼ਨ ਤੇ। ਅੱਜ ਅਸੀਂ ਆਪਣੇ ਚੇਅਰਮੈਨ ਪ੍ਰਧਾਨ ਦੇ ਨੇਤਰਤਵ ਦੇ ਵਿੱਚ ਆਪਣੀ ਸਾਰੀ ਟੀਮ ਨੂੰ ਲੈ ਕੇ ਇੱਥੋਂ ਹੁਣੇ ਥੋੜ੍ਹੀ ਦੇਰ ਬਾਅਦ ਰਵਾਨਾ ਹੋ ਰਹੇ ਹਾਂ ਔਰ ਉੱਥੇ ਜਾ ਕੇ ਸਾਡੀ ਇੱਕ ਸਾਥੀਆਂ ਦੀ ਟੀਮ ਪਹਿਲੇ ਉੱਥੇ ਪਹੁੰਚ ਚੁੱਕੀ ਹੈ। ਭੰਡਾਰੇ ਦਾ ਆਗਾਜ਼ ਰੁਦਰੀ ਪਾਠ ਨਾਲ ਹੋਏਗਾ, ਨਵਗ੍ਰਹਿ ਪੂਜਾ ਹੋਏਗੀ, ਉਸ ਤੋਂ ਬਾਅਦ ਹਵਨ ਹੋਏਗਾ, ਹਵਨ ਤੋਂ ਬਾਅਦ ਭੰਡਾਰੇ ਦਾ ਆਗਾਜ਼ ਹੋਏਗਾ। ਅਸੀਂ ਬਾਬਾ ਅਮਰਨਾਥ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ, ਜੋਗੀ ਤੇਰਾ ਰੂਪ ਨਿਰਾਲਾ, ਅਮਰਨਾਥ ਮੈਂ ਡੇਰਾ ਡਾਲਾ। ਅਸੀਂ ਉਹਦੇ ਕੋਲੋਂ ਆਸ਼ੀਰਵਾਦ ਲੈ ਕੇ ਆਪਣੇ ਸ਼ਹਿਰ ਤੋਂ ਮਾਧੋਪੁਰ ਰੇਲਵੇ ਸਟੇਸ਼ਨ ਨੂੰ ਰਵਾਨਾ ਹੋ ਰਹੇ ਹਾਂ ਔਰ ਭਗਵਾਨ ਕੋਲੋਂ ਇਹ ਮੰਗ ਕਰਦੇ ਹਾਂ, ਕੱਲ੍ਹ ਵੀ ਤੁਸੀਂ ਲਿੱਤੀ ਸੀ ਬਾਈਟਸ, ਉਹਦੇ 'ਚ ਵੀ ਕਿਹਾ, ਭਗਵਾਨ ਕੋਲ ਇਹ ਮੰਗ ਕਰਦੇ ਹਾਂ ਕਿ ਸਾਡੀ ਟੀਮ, ਸਾਡੀ ਟੀਮ ਦੇ ਸਦੱਸਿਆ ਅਪਾਰ ਕਿਰਪਾ ਰੱਖੀਂ ਭੋਲੇ ਬਾਬਾ ਕਿ ਅਸੀਂ ਤੇਰੇ ਜੋ ਕੰਮ ਸਾਨੂੰ ਤੂੰ ਸੌਂਪਿਆ, ਹਰ ਇਨਸਾਨ ਨੂੰ ਇਹ ਕੰਮ ਸੌਂਪਿਆ ਨਹੀਂ ਜਾਂਦਾ। ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਕੰਮ ਸੌਂਪਿਆ, ਜਿਹੜੀ ਜਿਹੜੀ ਜ਼ਿੰਮੇਵਾਰੀ ਹੈ, ਉਹ ਆਪਣੀ ਤਨ ਮਨ ਧਨ ਨਾਲ ਇਸ ਜ਼ਿੰਮੇਵਾਰੀ ਨੂੰ ਔਰ ਆਪਣੀ ਸ਼ਰਧਾ ਨਾਲ ਨਿਭਾ ਰਹੇ ਆ। ਉਸੇ ਸ਼ਰਧਾ ਤੇ ਪ੍ਰੇਮ ਦੇ ਨਾਲ ਅਸੀਂ ਉੱਥੇ ਜਾ ਰਹੇ ਹਾਂ ਔਰ ਭਗਵਾਨ ਕੋਲੋਂ ਇਹ ਵੀ ਮੰਗ ਕਰਦੇ ਹਾਂ ਕਿ ਯਾਤਰਾ ਸ਼ੁਰੂ ਹੋ ਚੁੱਕੀ ਹੈ ਕੱਲ੍ਹ। ਮੇਰਾ ਬੇਟਾ ਵੀ ਬਾਲਟਾਲ ਰਾਤ ਦਾ ਪਹੁੰਚ ਚੁੱਕਾ ਤੇ ਯਾਤਰਾ ਅਜੇ ਸ਼ੁਰੂ ਨਹੀਂ ਹੋਈ। ਯਾਤਰਾ ਉਹਨਾਂ ਨੇ ਕਿਹਾ ਦਰਸ਼ਨ 3 ਤਰੀਕ ਨੂੰ ਅਸੀਂ ਸ਼ੁਰੂ ਕਰਨੇ ਆ। ਅਜੇ ਭਗਵਾਨ ਦੀ ਅਪਾਰ ਕਿਰਪਾ ਨਾਲ ਮੌਸਮ ਬਹੁਤ ਅੱਛਾ ਹੈ। ਪੰਡਾਲ ਉੱਥੇ ਸਜ ਚੁੱਕੇ ਔਰ ਪੰਡਾਲ ਸਾਡਾ ਵੀ ਮਾਧੋਪੁਰ ਰੇਲਵੇ ਸਟੇਸ਼ਨ ਦੇ ਪ੍ਰਭੂ ਦੀ ਕਿਰਪਾ ਨਾਲ ਬੜੇ ਸੁੰਦਰ ਭਗਵਾਨ ਦਾ ਮੰਦਿਰ ਤਿਆਰ ਹੋਇਆ ਹੈ, ਜਿਹਦਾ ਆਗਾਜ਼ ਹੁਣ ਮੰਤਰ ਉਚਾਰਨ ਦੇ ਨਾਲ ਹੋਣਾ ਉੱਥੇ ਜਾ ਕੇ। ਤੇ ਅਸੀਂ ਯਾਤਰੀਆਂ ਲਈ ਔਰ ਆਪਣੇ ਦੇਸ਼ ਲਈ ਆਪਣੇ ਭਗਵਾਨ ਕੋਲੋਂ ਉਹਦੀ ਅਪਾਰ ਕਿਰਪਾ ਮੰਗਦੇ ਹਾਂ। ਸਾਡਾ ਦੇਸ਼ ਵੀ ਚੜ੍ਹਦੀਆਂ ਕਲਾਂ 'ਚ ਰਵੇ, ਜਿੱਥੇ ਅਸੀਂ ਰਹਿੰਦੇ ਹਾਂ ਪੰਜਾਬ ਦੇ ਵਿੱਚ, ਸਾਡਾ ਸੂਬਾ ਵੀ ਚੜ੍ਹਦੀਆਂ ਕਲਾਂ 'ਚ ਰਵੇ। ਉਸ ਜਿਹੜੇ ਸਾਥੀ ਨੇ ਨਾਲ ਚੱਲੇ ਨੇ, ਉਹ ਸਾਰੀਆਂ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ ਔਰ ਭਗਵਾਨ ਦੀ ਅਪਾਰ ਕਿਰਪਾ ਭੋਲੇ ਬਾਬਾ ਦੀ ਬਣੀ ਰਹੇ। ਇਹਨਾਂ ਸ਼ਬਦਾਂ ਦੇ ਨਾਲ ਹੀ ਸਭ ਨੂੰ ਬਹੁਤ ਬਹੁਤ ਅੱਜ ਦੇ ਇਸ ਭੰਡਾਰੇ ਦੇ ਜਾਣ ਦੀ ਬਹੁਤ ਬਹੁਤ
ਹਰ ਹਰ ਹਰੇ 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 ਹਰੇ
ਮਹਾਦੇਵ, ਮਹਾਦੇਵ। ਅੱਜ ਅਸੀਂ ਇੱਥੋਂ ਜੀ ਪੰਜ ਗੱਡੀਆਂ 'ਚ ਜਾ ਰਹੇ ਹਾਂ। 21 ਮੈਂਬਰ, 22 ਮੈਂਬਰ, 25 ਮੈਂਬਰ ਵੀ ਹੋ ਸਕਦੇ ਆ। ਪੰਜ ਪੰਜ ਬੰਦੇ ਇੱਕ ਗੱਡੀ ਵਿੱਚ ਆਉਂਦੇ ਆ, 25 ਮੈਂਬਰ ਵੀ ਜਾ ਸਕਦੇ।
ਔਰ ਇਹਦੀ ਟੀਮ ਦੀ ਡਿਊਟੀ ਲੱਗਦੀ ਰਹਿਣੀ ਹੈ। ਅੱਜ ਕਿਸੇ ਸਾਥੀ ਦੀ ਹੈ, ਕੱਲ੍ਹ ਕਿਸੇ ਸਾਥੀ ਦੀ ਹੈ। ਹਰ ਸਾਥੀ ਦੀ 3-3 ਦਿਨ ਦੀ ਡਿਊਟੀ ਹੈ। 3-3 ਦਿਨ ਦੀ ਡਿਊਟੀ ਸਭ ਨੇ ਉੱਥੇ ਨਿਭਾਉਣੀ ਹੈ, ਕਿਉਂਕਿ ਇਸੇ ਤਰ੍ਹਾਂ ਹੀ ਇਹ ਸੰਗਠਨ ਚੱਲ ਸਕਦਾ ਹੈ ਵਾ। ਇੱਕੋ ਦਿਨ 25 ਬੰਦੇ ਜਾ ਕੇ ਬੈਠੇ ਰਵਾਂਗੇ ਤੇ ਨਹੀਂ ਸੰਗਠਨ ਚੱਲਦਾ ਔਰ ਨਾ ਹੀ ਸਾਡੇ ਕਾਰੋਬਾਰ ਚੱਲਦੇ ਆ। ਭਗਵਾਨ ਕਾਰੋਬਾਰ ਤੇ ਵੀ ਅਪਾਰ ਕਿਰਪਾ ਬਣਾਈ ਰੱਖੇ। ਅਸੀਂ ਤੇਰੇ ਲਗਨ ਦੇ ਨਾਲ ਤੇਰਾ ਕੰਮ ਕਰਦੇ।
ਪੁਲਿਸ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਜੀ?
ਪੁਲਿਸ ਪ੍ਰਸ਼ਾਸਨ ਦੇ ਉੱਥੇ ਮਾਧੋਪੁਰ ਰੇਲਵੇ ਸਟੇਸ਼ਨ ਤੇ ਬਹੁਤ ਅੱਛੇ ਇੰਤਜ਼ਾਮ ਹੈ। ਕੱਲ੍ਹ ਹੀ ਸਾਡੇ ਸਾਥੀਆਂ ਨੇ ਇੱਕ ਵੀਡੀਓ ਪਾਈ ਸੀ, BSF, Punjab police, commando, ਸਾਡੇ ਭੰਡਾਰੇ ਦੇ ਉੱਤੇ 5 ਤੋਂ 7 ਬੰਦਿਆਂ ਦੀ ਡਿਊਟੀ ਹੈ ਜਿਹੜੇ ਉੱਥੇ ਹੀ ਬੈਠੇ ਹੋਏ ਨੇ। ਬਾਰ-ਬਾਰ ਦੁਪਹਿਰ ਟਾਈਮ, ਸ਼ਾਮ ਦੇ ਟਾਈਮ ਅਫਸਰ ਰਾਤ ਤੱਕ ਚੱਕਰ ਮਾਰਦੇ ਰਹਿੰਦੇ ਨੇ। ਇੰਤਜ਼ਾਮ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਸੈਂਟਰ ਦਾ ਵੀ ਬਹੁਤ ਅੱਛਾ ਹੈ ਔਰ ਪੰਜਾਬ ਦਾ ਵੀ ਸਾਡੇ ਲਈ, ਕਿਉਂਕਿ ਅਸੀਂ ਪੰਜਾਬ 'ਚ ਸਾਡਾ ਪਹਿਲਾ ਭੰਡਾਰਾ ਹੈ। ਜਦੋਂ ਸਟੇਸ਼ਨ ਤੇ ਜਾਣਾ, ਜੰਮੂ ਤੋਂ ਪਹਿਲੋਂ ਸਾਡਾ ਭੰਡਾਰਾ ਜਿਹੜਾ ਮਾਧੋਪੁਰ ਰੇਲਵੇ ਸਟੇਸ਼ਨ ਤੇ ਲੱਗਦਾ, ਉਹ ਪਹਿਲਾ ਭੰਡਾਰਾ ਹੈ ਜਿਹਦਾ ਆਗਾਜ਼।
ਕੁਝ ਯਾਤਰੀਆਂ 'ਚ ਡਰ ਦਾ ਮਾਹੌਲ ਸੀ ਜੀ।
ਦੇਖੋ, ਵਕਤ ਹੁੰਦਾ ਹੈ ਹਰ ਚੀਜ਼ ਦਾ, ਡਰ ਲੱਗਦਾ ਹੈ, ਪਰ ਫਿਰ ਵੀ ਲੋਕ ਉੱਥੇ ਪਹੁੰਚੇ ਹੋਏ ਨੇ। ਉੱਥੇ ਕਈ ਸਾਥੀ ਹੈ ਜਿਨ੍ਹਾਂ ਨੇ ਭੰਡਾਰੇ ਬਾਲਟਾਲ ਲਾਣੇ, ਉਹ ਦਰਸ਼ਨ ਵੀ ਕਰ ਚੁੱਕੇ ਆ ਔਰ ਬੜੇ ਹਰਸ਼ੋਲਾਸ ਨਾਲ ਉਹ ਉੱਥੇ ਲਾ ਰਹੇ ਨੇ ਔਰ ਬਹੁਤ ਸੁੰਦਰ ਭੰਡਾਰੇ ਜਿਹੜੇ ਨੇ ਉੱਥੇ ਤਿਆਰ ਹੋਏ ਨੇ, ਭਵਨ ਤੇ ਵੀ, ਭਵਨ ਤੋਂ ਥੱਲੇ ਵੀ।
ਹਰ
ਮਹਾਦੇਵ।